ਸਰ, ਇੱਧਰ ਦੇਖੋ।
ਨਹੀਂ, ਉਧਰ ਆਓ, ਇੱਧਰ ਆਓ ਤੁਸੀਂ।
ਹਾਂ, ਬਸ ਠੀਕ ਹੈ ਜੀ।
ਹਾਂਜੀ ਸਰ, ਇੱਕ ਮਿੰਟ।
ਵਾਹ ਜੀ ਵਾਹ, ਕਿਆ ਬਾਤ!
ਤੇ ਸਰਕਾਰੀ ਸਕੂਲ ਹੈ ਕਿ ਪ੍ਰਾਈਵੇਟ ਹੈ?
ਕਿਆ ਬਾਤ! Very good, very good.
ਹੁਣੇ ਕਰ ਜਾਓ, ਬੁੱਕਸ ਘੱਟ
ਨਹੀਂ, ਨਹੀਂ, ਵਾਧੂ ਕਰਾ ਰਹੇ।
ਸਰ ਜੀ।
ਥੋੜਾ ਪਿੱਛੇ ਹੋਈਏ।
ਕੋਈ ਕਰੋ ਬੀਫ ਕਰੂੰਗਾ। Very good. ਆਪਣੇ ਤਾਂ ਆਉਂਦਾ ਹੀ ਨਹੀਂ।
ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਨਿਵੇਕਲੀ ਸੋਚ ਹੈ, ਜਿਹਦੇ 'ਚ ਉਹ ਕਹਿੰਦੇ ਵੀ ਜੇ ਤੁਸੀਂ ਦੇਸ਼ ਨੂੰ ਬਣਾਉਣਾ ਹੈ, ਦੇਸ਼ ਦਾ ਭਵਿੱਖ ਬਣਾਉਣਾ ਹੈ, ਤਾਂ ਤੁਸੀਂ ਬੱਚਿਆਂ ਦਾ ਭਵਿੱਖ ਬਣਾਓ। ਔਰ ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ ਸਾਡਾ ਜਿਹੜਾ ਸਕੂਲਾਂ ਦਾ ਇਨਫਰਾਸਟ੍ਰਕਚਰ ਹੈ, ਸਾਡੇ ਜਿਹੜੇ ਸਕੂਲਾਂ ਦੇ ਵਿੱਚ ਪ੍ਰਬੰਧ ਹੈ, ਉਹ ਬਾ ਕਮਾਲ ਹੋਣੇ ਚਾਹੀਦੇ, ਇਨਕਲਾਬੀ ਹੋਣੇ ਚਾਹੀਦੇ। ਸੋ ਪਿਛਲੇ ਸਾਲ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਹ ਕਦੇ ਮਤਲਬ ਆ 10-15 ਸਾਲਾਂ ਦੇ ਵਿੱਚ ਇਹ ਹੋਇਆ ਹੀ ਨਹੀਂ ਸੀ ਵੀ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਪਾਸ ਕਰਨ। 199 ਵਿਦਿਆਰਥੀਆਂ ਨੇ ਜੇਈ ਪਾਸ ਕੀਤੀ, ਜੇਈਈ। ਤੇ ਆਈਆਈਐਮ ਅਹਿਮਦਾਬਾਦ, ਉੱਥੋਂ ਸਿਖਲਾਈ, ਡਾਕਟਰ ਸਾਹਿਬ ਸਿਖਲਾਈ ਪ੍ਰਾਪਤ ਕਰ ਰਹੇ ਆ। ਪਹਿਲਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਹੈ ਨਹੀਂ ਸੀ, ਹੁਣ 98% ਸਕੂਲਾਂ ਵਿੱਚ ਪੱਕੀ ਚਾਰ ਦੀਵਾਰੀ ਹੁਣ ਕਰਵਾਤੀ ਹੈ। ਸੁਰੱਖਿਆ ਲਈ ਸੁਰੱਖਿਆ ਗਾਰਡ ਹੁਣ ਸਕੂਲਾਂ ਦੇ ਵਿੱਚ ਰੱਖੇ ਗਏ ਆ। ਮਤਲਬ ਇਹ ਕਨਸੈਪਟ ਹੈ ਹੀ ਨਹੀਂ ਸੀ ਪਹਿਲਾਂ। ਫਿਰ 1177 ਚੌਕੀਦਾਰ ਰੱਖੇ ਗਏ ਆ। ਇੱਥੇ ਪਿਛਲੀਆਂ ਸਰਕਾਰਾਂ ਦੇ ਵੇਲੇ ਬਿਜਲੀ ਦਾ ਬਿੱਲ ਦੇਣ ਵਾਸਤੇ ਫੰਡ ਨਹੀਂ ਹੁੰਦੇ ਸੀ, ਹੁਣ ਇਹਨਾਂ ਨੂੰ ਪ੍ਰੋਪਰ ਤਨਖਾਹ ਦੇ ਮਿਲੂਗੀ, ਪ੍ਰੋਪਰ ਫੰਡ ਵਾਸਤੇ ਰੱਖਿਆ ਗਿਆ। 1809 ਕੈਂਪਸ ਮੈਨੇਜਰ, ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ। 6200 ਨਵੇਂ ਕਮਰੇ ਬਣਾਏ ਗਏ ਤੇ 4700 ਕਲਾਸਰੂਮਾਂ ਦਾ ਨਵੀਨੀਕਰਨ ਕੀਤਾ ਗਿਆ। ਔਰ ਹੋਰ ਵੱਡੀ ਗੱਲ ਜਿਹੜਾ ਇਹ ਮੈਂ ਸਾਡੇ ਪ੍ਰਿੰਸੀਪਲ ਸਾਹਿਬਾਨ ਨੂੰ, ਸਾਡੇ ਜਿਹੜੇ ਸਿੱਖਿਆ ਮਹਿਕਮੇ ਨੂੰ, ਸਾਡੇ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਵੀ 9000 ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਨੇ ਐਡਮਿਸ਼ਨ ਲਈ ਹੈ। ਇਹ ਬਹੁਤ ਵੱਡੀ ਗੱਲ ਹੈ। ਸੋ ਔਰ ਸਾਡੇ ਜਿਹੜੇ ਬੱਚੇ ਆ, ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਾਂਦੇ ਹੁੰਦੇ ਸੀ, ਸਰਕਾਰੀ ਸਕੂਲਾਂ ਦੇ ਬੱਚੇ ਚੰਦਰਯਾਨ 3 ਤੇ ਅਦਿੱਤਿਆ L1 launch ਦੇਖਣ ਲਈ ਉਹਨਾਂ ਨੇ ਇਸਰੋ ਦਾ ਦੌਰਾ ਕੀਤਾ ਸਾਡੇ ਬੱਚਿਆਂ ਨੇ। ਔਰ ਬੋਰਡ ਦੀ ਪਾਸ ਪ੍ਰਤੀਸ਼ਤ ਜਿਹੜੀ ਪਿਛਲੇ ਸਾਲ ਦੀ ਸਾਡੀ, ਉਹ 92% ਤੋਂ ਪਾਰ ਹੋ ਗਈ, 100% ਦਾ ਸਾਡਾ ਟੀਚਾ ਹੈ।
ਔਰ ਇਹ ਤੁਸੀਂ ਦੇਖੋ ਵੀ ਇਹ ਇਨਕਲਾਬ ਦੀ ਤਾਂ ਹੋਰ ਕੀ ਹੈ? 234 ਪ੍ਰਿੰਸੀਪਲ, 144 ਪ੍ਰਾਇਮਰੀ ਅਧਿਆਪਕ ਤੇ 150 ਪ੍ਰਿੰਸੀਪਲ ਤੇ ਹੈੱਡਮਾਸਟਰ ਕ੍ਰਮਵਾਰ ਸਿੰਗਾਪੁਰ, ਫਿਨਲੈਂਡ, ਉੱਥੇ ਟ੍ਰੇਨਿੰਗ ਲੈ ਕੇ ਆਏ ਆ। ਮਤਲਬ ਇਹ ਵੱਡੀ ਗੱਲ ਹੈ। ਸਾਡੇ ਪ੍ਰਿੰਸੀਪਲ ਸਾਹਿਬ ਵੀ, ਇਹ ਵੀ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਆ। ਸੋ ਇਹ ਕੋਟਕਪੂਰਾ ਕੋਟਕਪੂਰਾ ਹੀ ਹੋਈ ਪਈ ਹੈ ਸਾਰੇ ਪਾਸੇ। ਹਾਂਜੀ, ਸਾਰਾ ਕੁਝ ਕੋਟਕਪੂਰੇ ਆ। ਹਾਂਜੀ, ਫਿਰ ਜਿਹੜੇ ਵਿਚਾਰੇ ਸਾਡੇ ਅਧਿਆਪਕ ਕੱਚੇ ਤੁਰੇ ਫਿਰਦੇ ਸੀ, 12,316, ਮੈਂ ਫੇਰ ਰਿਪੀਟ ਕਰਨ ਲੱਗਿਆ, 12,316 ਅਧਿਆਪਕਾਂ ਨੂੰ ਰੈਗੂਲਰ ਕੀਤਾ ਗਿਆ ਹੈ। ਇਹ ਪੰਜਾਬ ਸਰਕਾਰ ਦੀ ਬਹੁਤ ਵੱਡਾ ਇਨਕਲਾਬੀ ਕਦਮ ਹੈ। ਬਹੁਤ ਵਧਾਈ, ਬਹੁਤ ਵਧਾਈ। ਫਿਰ ਪਹਿਲਾਂ ਜੇ ਕੋਈ ਭਰਤੀ ਹੁੰਦੀ ਸੀ ਤਾਂ ਉਹ ਅਖੀਰਲੇ 6 ਮਹੀਨਿਆਂ 'ਚ ਹੁੰਦੀ ਸੀ। ਜਦੋਂ ਨੂੰ ਪ੍ਰੋਸੈਸ ਕੰਪਲੀਟ ਹੋਣ ਲੱਗਦਾ ਸੀ, ਉਦੋਂ ਨੂੰ ਕੋਡ ਲੱਗ ਜਾਂਦਾ ਸੀ। ਸਰਕਾਰ ਬਣਦਿਆਂ ਸਾਰ ਹੀ ਭਰਤੀਆਂ ਦੀ ਲੜੀ ਸ਼ੁਰੂ ਕਰਤੀ। 50,000 ਤੋਂ ਉੱਤੇ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਜਿਨ੍ਹਾਂ ਦੇ ਵਿੱਚ 10,487, ਮੈਂ ਫੇਰ ਰਿਪੀਟ ਕਰ ਰਿਹਾ, 10,487 ਨਵੇਂ ਅਧਿਆਪਕ ਭਰਤੀ ਕੀਤੇ ਗਏ। ਇਹ ਪੰਜਾਬ ਸਰਕਾਰ ਦਾ ਇਨਕਲਾਬੀ ਕਦਮ ਹੈ, ਮੈਂ ਵਧਾਈ ਦੇਣੀ ਚਾਹੁੰਦਾ। ਅੱਛਾ, ਫਿਰ ਹੋਰ ਸਕੂਲਾਂ ਦਾ ਪ੍ਰਬੰਧ ਕਰਨ ਵਾਸਤੇ 1239 ਜਿਹੜੇ ਆ ਗੈਰ ਅਧਿਆਪਨ ਸਟਾਫ ਹੈ, ਜਿਹੜਾ ਨਾਨ ਟੀਚਿੰਗ ਸਟਾਫ ਹੈ, ਉਹ ਵੀ ਭਰਤੀ ਕੀਤਾ ਗਿਆ। ਇਹ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਹੈ। ਔਰ ਕੁੱਲ ਤਾਂ ਤੁਹਾਨੂੰ ਦੱਸ ਹੀ ਚੁੱਕਿਆ ਵੀ 50,000 ਤੋਂ ਉੱਤੇ 51,000 ਦੇ ਕਰੀਬ ਜਿਹੜੀਆਂ ਨੌਕਰੀ ਦਿੱਤੀਆਂ ਜਾ ਸੀ। ਬਾਕੀ ਜੇ ਆਪਾਂ ਹੁਣ ਗੱਲ ਕਰੀਏ ਸਾਡੇ ਮੁੰਡਿਆਂ ਵਾਲੇ ਸਕੂਲ ਦੀ, Hari Singh Sewak Senior Secondary School of Eminence ਲੜਕੇ ਕੋਟਕਪੂਰਾ ਦੀ ਗੱਲ ਕਰੀਏ ਤਾਂ ਇੱਥੇ ਜਿਹੜੀਆਂ ਅਸੀਂ ਸਾਇੰਸ ਲੈਬ ਬਣਾਈ ਹੈ ਪੂਰੀ ਵਧੀਆ, ਜਿਹੜੀ ਮਤਲਬ ਸਟੇਟ ਆਫ ਆਰਟ, 11 ਲੱਖ ਰੁਪਏ ਉਹਦੇ ਵਾਸਤੇ ਖਰਚ ਹੋ ਗਿਆ ਇੱਥੇ, 11 ਲੱਖ ਰੁਪਏ। ਲਾਇਬ੍ਰੇਰੀ ਦੀ ਗ੍ਰਾਂਟ ਅਸੀਂ 9,62,000 ਰੁਪਏ ਅਸੀਂ ਇੱਥੇ ਦੇ ਚੁੱਕੇ ਹਾਂ। ਕਲਾਸਰੂਮ ਦੀ ਗ੍ਰਾਂਟ 7,51,000 ਰੁਪਏ ਇੱਥੇ ਦੇ ਚੁੱਕੇ ਹਾਂ। ਨਵੇਂ ਬਾਥਰੂਮ, ਸਕੂਲਾਂ ਦੇ ਬਾਥਰੂਮਾਂ ਦਾ ਬਹੁਤ ਬੁਰਾ ਹਾਲ ਹੁੰਦਾ ਸੀ ਤੇ ਜਦੋਂ ਪੰਜਾਬ ਦੇ ਹਾਲਾਤ ਚੰਗੇ ਸੀ ਉਦੋਂ ਦੀ ਗੱਲ ਕਰਦਾ, ਉਦੋਂ ਵੀ ਮਾੜੇ ਹਾਲਾਤਾਂ 'ਚ ਪਿਛਲੇ 10-20 ਸਾਲਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ, ਲੇਕਿਨ ਜਦੋਂ ਹਾਲਾਤ ਚੰਗੇ ਹੁੰਦੇ ਸੀ ਉਦੋਂ ਵੀ ਬਾਥਰੂਮ ਚੰਗੇ ਨਹੀਂ ਸੀਗੇ। ਅਸੀਂ ਜਦੋਂ ਪੜ੍ਹਦੇ ਰਹੇ ਮੈਂ ਵੇਖਿਆ। ਲੇਕਿਨ ਇੱਥੇ ਨਵੇਂ ਬਾਥਰੂਮ 4,72,000 ਦੇ ਨਵੇਂ ਬਾਥਰੂਮ ਇੱਥੇ ਬਣਾਏ ਗਏ। ਫਿਰ ਨਵੀਂ ਚਾਰ ਦੀਵਾਰੀ, ਜਿਹੜੇ ਘਰ ਦੀ ਚਾਰ ਦੀਵਾਰੀ ਨਹੀਂ ਹੈ ਉਹਦੇ ਘਰ ਬਾਰੇ ਤੁਸੀਂ ਕੀ ਕਹਿ ਸਕਦੇ ਹੋ? ਸੋ ਉਹਦੇ ਵਾਸਤੇ 26,40,000 ਰੁਪਇਆ ਲਾ ਕੇ ਨਵੀਂ ਚਾਰ ਦੀਵਾਰੀ ਕੀਤੀ ਗਈ ਹੈ। ਇਹ ਬਹੁਤ ਵਧੀਆ। ਜਿਹੜੇ ਬਾਥਰੂਮ ਪਹਿਲਾਂ ਬਣੇ ਗਏ ਸੀ ਉਹਨਾਂ ਦੀ ਰਿਪੇਅਰ ਵੀ ਕੀਤੀ ਗਈ, 70,000 ਰੁਪਏ ਉਹ ਲਾਇਆ। ਸੋ 59 ਲੱਖ ਰੁਪਏ, 59,95,000 ਰੁਪਇਆ, ਲਗਭਗ 60 ਲੱਖ ਰੁਪਇਆ ਇੱਥੇ ਲਾਤਾ ਤੇ ਇਹ ਸ਼ੁਰੂਆਤ ਹੈ। This is not an end, this is the beginning of a new era of Punjab. ਬਾਕੀ ਜੇ ਆਪਾਂ ਗੱਲ ਕਰੀਏ, ਚੰਦਰਯਾਨ ਦੀ ਲਾਂਚਿੰਗ ਦੇਖਣ ਵਾਸਤੇ ਸਾਡੇ ਸਕੂਲ ਦਾ ਬੱਚਾ ਗਿਆ। ਹਾਂਜੀ, ਫਿਨਲੈਂਡ ਦੇ ਸਾਡੇ ਪ੍ਰਿੰਸੀਪਲ ਸਾਹਿਬ ਟ੍ਰੇਨਿੰਗ ਕਰਕੇ ਆਏ। ਫਿਰ ਆਉਣ ਵਾਲੇ ਦਿਨਾਂ 'ਚ 2 ਕਰੋੜ ਦੀ ਲਾਗਤ ਨਾਲ ਇੱਥੇ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਫੁੱਟਬਾਲ ਗਰਾਊਂਡ ਬਣੇਗਾ, 2 ਕਰੋੜ ਰੁਪਇਆ ਲੱਗੂਗਾ ਇੱਥੇ। ਤੇ ਜਿਹੜਾ ਆਪਣਾ ਬਾਸਕਟਬਾਲ ਆ, ਇਹਨੂੰ ਵੀ ਡਬਲ ਕਰ ਦੇਣਾ। ਸੋ ਮੈਂ ਮਾਣਯੋਗ ਸਿੱਖਿਆ ਮੰਤਰੀ ਜੀ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਬੜੇ ਇਨਕਲਾਬੀ ਤਬਦੀਲੀਆਂ ਆਈਆਂ, ਔਰ ਕੋਟਕਪੂਰੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਤੇ ਸਾਡੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਹੜੇ ਕਿ ਸਿੱਖਿਆ ਕ੍ਰਾਂਤੀ ਦੇ ਜਨਕ ਨੇ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਨੇ ਸਿੱਖਿਆ ਨੂੰ ਇੱਕ ਨਵਾਂ ਪਰਸਪੈਕਟਿਵ ਦਿੱਤਾ, ਨਵੀਂ ਦਿਸ਼ਾ ਦਿੱਤੀ, ਉਹਨਾਂ ਦਾ ਤਜਰਬਾ ਦਾ ਵੀ ਇੱਥੇ ਅਸੀਂ ਫਾਇਦਾ ਲਵਾਂਗੇ। ਮੈਂ ਉਹਨਾਂ ਦਾ ਸਮਾਂ ਕੱਢਣ ਤੇ, ਪੰਜਾਬ ਵਾਸਤੇ ਸਮਾਂ ਕੱਢਣ ਤੇ ਵੀ ਮੈਂ ਬਹੁਤ ਧੰਨਵਾਦੀ ਹਾਂ। ਸੋ ਆਪ ਸਭ ਦਾ ਬਹੁਤ ਧੰਨਵਾਦ, ਸਾਡੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ। Thank you.